ਸਰਬ ਸਾਂਝੀਵਾਲਤਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੀ ਗੁਰੂ ਸਾਧ ਸੰਗਤ ਜੀਓ, ਬੜੇ ਹੀ ਵਡਭਾਗਾਂ ਵਾਲੇ ਹਾਂ ਜੋ ਸਤਿਗੁਰੂ ਜੀ ਨੇ ਸਾਡੇ ਤੇ ਸਾਰਿਆਂ ਤੇ ਅਪਾਰ ਮਿਹਰ ਕੀਤੀ, ਸਾਨੂੰ ਸਤਸੰਗ ਕਰਨ ਦਾ ਸੁਭਾਗ ਸਮਾਂ ਬਖਸ਼ਿਸ਼ ਹੋਇਆ। ਜੋ ਆਪ ਜੀ ਨੇ ਇਹ ਪਾਠ ਰੂਪੀ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ ਧੰਨ ਧੰਨ ਸ੍ਰੀ ਗੁਰੂ ਅਮਰ ਅਮਰਦਾਸ ਜੀ ਦੀ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜ ਸੌ ਬਵੰਜਾ ਅੰਗ ਤੇ ਸੁਭਾਏਮਾਨ ਹੈ। ਇਸ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਮਨੁੱਖ ਨੂੰ ਸਮਝਾਉਣਾ ਕਰਦੇ ਨੇ ਕਿ ਜਿਹੜੀ ਤੂੰ ਸੇਵਾ ਕਰਦਾ ਹੈ, ਉਸ ਸੇਵਾ ਦਾ ਇੱਕ ਦਿਨ ਤੈਨੂੰ ਫਲ ਜ਼ਰੂਰ ਪ੍ਰਾਪਤ ਹੋਏਗਾ। ਕਿਉਂਕਿ ਜਿਹੜੀ ਸੇਵਾ ਅਸੀਂ ਚਿੱਤ ਲਾ ਕੇ, ਮਨ ਲਾ ਕੇ ਕਰਦੇ ਆ ਨਾ, ਉਹ ਸੇਵਾ ਹਮੇਸ਼ਾ ਸਫਲ ਹੋ ਜਾਇਆ ਕਰਦੀ ਹੈ। ਸੋ ਆਓ, ਜੋ ਇਸ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਚਰਨਾਂ ਵਿੱਚ ਪਿਆਰ ਤੇ ਸਤਿਕਾਰ ਨਾਲ ਰਸਨਾ ਤੋਂ ਜਪਣਾ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਹੁਣ ਕਹਿੰਦੇ ਨੇ ਕਿ ਜਿਹੜੀ ਤੂੰ ਸੇਵਾ ਕਰਦਾ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਜਦੋਂ ਤੂੰ ਚਿੱਤ ਲਾ ਕੇ ਕਰੇਗਾ ਨਾ, ਤੇ ਸਫਲ ਹੋ ਜਾਣੀ ਹੈ। ਨਾਮ ਪਦਾਰਥ ਪਾਈਐ, ਚਿੰਤ ਵਸੇ ਮਨ ਆਏ। ਤੇ ਫਿਰ ਨਾਮ ਰੂਪੀ ਧਨ ਨੂੰ ਪ੍ਰਾਪਤ ਕਰ ਲਏਗਾ, ਤੇ ਫਿਰ ਤੇਰਾ ਚਿੰਤ ਜਿਹੜਾ ਪਰਮਾਤਮਾ ਚਿੰਤ ਤੋਂ ਰਹਿਤ ਹੈ, ਚਿੰਤਾ ਤੋਂ ਰਹਿਤ ਹੈ, ਉਹ ਤੇਰੇ ਮਨ ਵਿੱਚ ਵਸ ਜਾਏਗਾ।
ਹੁਣ ਅਸੀਂ ਸਭ ਤੋਂ ਪਹਿਲਾਂ ਜੋ ਗੱਲ ਕਰਦੇ ਹਾਂ ਕਿ ਜਦੋਂ ਗੁਰੂ ਦੀ ਸ਼ਰਨ ਵਿੱਚ ਅਸੀਂ ਆਉਂਦੇ ਹਾਂ ਨਾ, ਤਾਂ ਯਾਦ ਰੱਖਣਾ ਤਿੰਨ ਸਾਨੂੰ ਅਨਮੋਲ ਦਾਤਾਂ ਪ੍ਰਾਪਤ ਹੁੰਦੀਆਂ ਹਨ। ਸਭ ਤੋਂ ਪਹਿਲੀ ਸੰਗਤ, ਦੂਸਰੀ ਸਿਮਰਨ ਤੇ ਤੀਸਰੀ ਸਤਿਗੁਰੂ ਕਹਿੰਦੇ ਨੇ ਕਿ ਸੇਵਾ। ਕਿਉਂਕਿ ਸੇਵਾ ਤੇ ਸਿਮਰਨ ਇਹ ਦੋਵੇਂ ਸਾਡੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਕਹਿੰਦੇ ਜਿੱਥੇ ਸੇਵਾ ਹੈ ਉੱਥੇ ਤੇਰੀ ਜ਼ਿੰਦਗੀ ਵਿੱਚ ਸਿਮਰਨ ਵੀ ਹੋਣਾ ਚਾਹੀਦਾ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਤਿੰਨ ਅਸੂਲ ਹਨ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਦੋਂ ਅਸੀਂ ਸੰਸਾਰ ਦੇ ਉੱਤੇ ਦਾਨੀ ਅੱਖ ਨਾਲ ਦੇਖਦੇ ਆ ਨਾ, ਤੇ ਕੋਈ ਨਾ ਕੋਈ ਕੰਮ ਕਾਰ, ਕੋਈ ਨਾ ਕੋਈ ਜਿਹੜਾ ਕੰਮ ਹੈ ਨਾ, ਉਹਦੇ ਵਿੱਚ ਸਫਲਤਾ ਮਿਲ ਰਹੀ ਹੈ। ਜਿਵੇਂ ਹਰ ਇੱਕ ਕੰਮ ਵਿੱਚੋਂ ਲੋੜ ਪ੍ਰਾਪਤ ਹੋ ਜਾਂਦੀ ਹੈ। ਜਿਵੇਂ ਅਸੀਂ ਦੇਖਦੇ ਹਾਂ ਨਾ ਕਿ ਮਨੁੱਖ ਦਰਖਤ ਨੂੰ ਪਾਲਦਾ ਹੈ, ਦਰਖਤ ਦੀ ਸੇਵਾ ਕਰਦਾ ਹੈ, ਤੇ ਉਹ ਫਿਰ ਜਿਹੜਾ ਦਰਖਤ ਦੀ ਸੇਵਾ ਕਰਦਾ ਹੈ ਨਾ ਜਦੋਂ, ਫਿਰ ਉਸ ਦਰਖਤ ਤੋਂ ਸਾਨੂੰ ਕਈ ਫਲ ਪ੍ਰਾਪਤ ਹੁੰਦੇ ਹਨ ਤੇ ਫਿਰ ਦੀਆਂ ਸਾਡੀਆਂ ਜਿਹੜੀਆਂ ਅਨੇਕਾਂ ਲੋੜਾਂ ਪੂਰੀਆਂ ਕਰਦਾ ਹੈ। ਕਿਉਂਕਿ ਇੱਕ ਦਰਖਤ ਦੇ ਉੱਤੇ ਜੇ ਫਲ ਲੱਗਿਆ ਤਾਂ ਸਾਡੀ ਭੁੱਖ ਮਿਟਾ ਸਕਦਾ ਹੈ, ਤੇ ਫਿਰ ਇੱਕ ਦਰਖਤ ਫਿਰ ਸਾਨੂੰ ਲੱਕੜਾਂ ਵੀ ਦਿੰਦਾ ਹੈ ਤੇ ਕਈ ਬੂਟੀਆਂ, ਜੜੀਆਂ ਬੂਟੀਆਂ ਵੀ ਸਾਨੂੰ ਮਿਲਦੀਆਂ ਹਨ। ਤੇ ਜੇ ਅਸੀਂ ਦੂਜੀ ਗੱਲ ਕਰੀਏ ਨਾ, ਤੇ ਕਹਿੰਦੇ ਨੇ ਕਿ ਇੱਕ ਜਿਹੜਾ ਪਸ਼ੂ ਨੇ ਜਾਂ ਗਾਂ ਹੈ, ਉਹਦੀ ਜੇ ਮਨੁੱਖ ਪਾਲਣਾ ਕਰਨ ਲੱਗ ਪਏ, ਉਹਨੂੰ ਘਾਹ ਦੇਵੇ, ਉਹਨੂੰ ਖਲ ਦੇਵੇ, ਤਾਂ ਬਾਣੀ ਕਹਿੰਦੀ ਹੈ ਕਿ ਜਦੋਂ ਗਾਂ ਖਲ ਖਾਂਦੀ ਹੈ ਜਾਂ ਪੱਠੇ ਖਾਂਦੀ ਹੈ, ਘਾਹ ਫੂਸ ਖਾਂਦੀ ਹੈ, ਤਾਂ ਉਹ ਕੀ ਕਰਦੀ ਹੈ? ਇੱਕ ਕੀਮਤੀ ਦੁੱਧ ਦਿੰਦੀ ਹੈ। ਕਿਉਂਕਿ ਦੁੱਧ ਤੋਂ ਸਾਨੂੰ ਅਨੇਕਾਂ ਚੀਜ਼ਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਦੁੱਧ ਤੋਂ ਅਸੀਂ ਫਿਰ ਕੀ ਕਰਦੇ ਹਾਂ? ਦਹੀਂ ਬਣਾ ਲੈਂਦੇ ਹਾਂ ਤੇ ਦੁੱਧ ਤੋਂ ਅਨੇਕਾਂ ਚੀਜ਼ਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਸਤਿਗੁਰੂ ਕਹਿੰਦੇ ਨੇ ਜਦੋਂ ਤੂੰ ਸੇਵਾ ਤੇ ਸਿਮਰਨ ਵਿੱਚ ਆਪਣਾ ਚਿੱਤ ਜੋੜ ਲਿਆ ਤੇ ਤੇਰੀ ਮੁਸ਼ੱਕਤ, ਤੇਰੀ ਘਾਲਣਾ ਇੱਕ ਦਿਨ ਜ਼ਰੂਰ ਪੂਰੀ ਹੋ ਜਾਏਗੀ।
ਕਿਉਂਕਿ ਹੁਣ ਸ਼ਹਿਦ ਦੀਆਂ ਜਿਹੜੀਆਂ ਮੱਖੀਆਂ ਨੇ ਉਹ ਫੁੱਲ ਤੇ ਜਾਂਦੀਆਂ ਨੇ ਤੇ ਰਸ ਇਕੱਠਾ ਕਰਕੇ ਲਿਆਉਂਦੀਆਂ ਨੇ, ਰੱਸਾ ਇਕੱਠਾ ਕਰਕੇ ਲਿਆਉਂਦੀਆਂ ਨੇ ਤੇ ਫਿਰ ਉਸ ਸ਼ਹਿਦ ਤੋਂ ਕਈ ਦਵਾਈ ਵੀ ਬਣਾਈ ਜਾਂਦੀ ਹੈ। ਕਿਉਂਕਿ ਇਹ ਜਿਹੜੀਆਂ ਤਿੰਨ ਨੇ ਨਾ, ਇਹਨਾਂ ਦੀ ਉਦਾਹਰਨ ਦਿੱਤੀ, ਇਹ ਸੇਵਾ ਦੇ ਹੀ ਗੁਣ ਹਨ। ਸੇਵਾ ਦੀਆਂ ਹੀ ਜਿਹੜੀਆਂ ਅਨਮੁੱਲਾਂ ਦਾਤਾਂ ਜਿਹੜੀਆਂ ਉਦਾਹਰਨਾਂ ਦਿੱਤੀਆਂ ਨੇ, ਇਹ ਸੇਵਾ ਦਾ ਹੀ ਫਲ ਹਨ, ਗੁਣ ਹਨ। ਤੇ ਕਹਿੰਦੇ ਨੇ ਕਿ ਸੇਵਾ ਜਦੋਂ ਨਿਰ ਸਵਾਰਥ ਹੋ ਕੇ ਕੀਤੀ ਜਾਵੇ ਨਾ, ਉਦੋਂ ਪ੍ਰਮਾਤਮਾ ਦੀ ਖੁਸ਼ੀ ਹੁੰਦੀ ਹੈ। ਕਿਉਂਕਿ ਜਦੋਂ ਅੰਦਰ ਖੁਸ਼ੀ ਹੋਵੇ ਕਿ ਮੈਂ ਲੋੜਵੰਦ ਦੀ ਸੇਵਾ ਕਰਨੀ ਹੈ, ਮੈਂ ਲੋੜਵੰਦ ਨੂੰ ਪੈਸੇ ਦੇਣੇ ਨੇ, ਲੋੜਵੰਦ ਦੀ ਜ਼ਰੂਰਤ ਪੂਰੀ ਕਰਨੀ ਹੈ, ਉਦੋਂ ਸੱਚ ਜਾਣਿਓ ਪਰਮਾਤਮਾ ਤੁਹਾਡੇ ਹਿਰਦੇ ਵਿੱਚ ਵਸ ਜਾਏਗਾ। ਫਿਰ ਤੁਹਾਨੂੰ ਹਰ ਲੋੜ ਵਿੱਚੋਂ ਖੁਸ਼ੀ ਪ੍ਰਾਪਤ ਹੋਏਗੀ, ਆਨੰਦ ਪ੍ਰਾਪਤ ਹੋਏਗਾ। ਕਿਉਂਕਿ ਜਦੋਂ ਅਸੀਂ ਚਿੱਤ ਨਹੀਂ ਨਾ ਜੋੜਦੇ, ਕਿਉਂਕਿ ਅਸੀਂ ਚਿੱਤ ਮਾਇਆ ਪਦਾਰਥਾਂ ਦੇ ਨਾਲ ਜੋੜ ਕੇ ਰਹਿ ਗਏ ਹਾਂ। ਕਿਉਂਕਿ ਕਹਿੰਦੇ ਨੇ ਨਾ, ਜਦੋਂ ਇੱਕ ਸੇਵਕ ਜਾਂ ਚੌਂਕੀਦਾਰ ਕਿਸੇ ਦਰ ਤੇ ਰਹਿੰਦਾ ਨਾ, ਤਾਂ ਉਸ ਸੇਵਕ ਨੂੰ, ਉਸ ਚੌਂਕੀਦਾਰ ਨੂੰ ਮਾਲਕ ਦੀ ਗੱਲ ਮੰਨਣੀ ਪੈਂਦੀ ਹੈ, ਮਾਲਕ ਦਾ ਹੁਕਮ ਮੰਨਣਾ ਪੈਂਦਾ ਹੈ। ਜਿਹਨੂੰ ਬਾਣੀ ਕਹਿੰਦੇ ਆ ਨਾ, ਗੁਰ ਕੇ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਮੈਂ ਸੈ। ਕਹਿੰਦੇ ਜਦੋਂ ਤੂੰ ਗੁਰੂ ਦੇ ਦਰ ਤੇ ਰਹਿਣਾ, ਉਦੋਂ ਤੈਨੂੰ ਗੁਰੂ ਦੀ ਆਗਿਆ ਮੰਨਣੀ ਪਏਗੀ, ਗੁਰੂ ਦਾ ਬਚਨ ਤੈਨੂੰ ਮੰਨਣਾ ਪਏਗਾ, ਗੁਰੂ ਦੀ ਸੇਵਾ ਤੈਨੂੰ ਫਿਰ ਕਰਨੀ ਪਏਗੀ, ਕਿਉਂਕਿ ਸੇਵਾ ਦੇ ਨਾਲ ਸਿਮਰਨ ਵੀ ਹੈ, ਤੈਨੂੰ ਸਿਮਰਨ ਵੀ ਕਰਨਾ ਪਏਗਾ। ਕਿਉਂਕਿ ਜਿੱਥੇ ਸੇਵਾ ਹੈ ਉੱਥੇ ਸਿਮਰਨ ਹੈ। ਤੇ ਕਹਿੰਦੇ ਨੇ ਨਾ, ਜਿਵੇਂ ਵੀ ਅਸੀਂ ਪੰਛੀ ਦੇਖਦੇ ਹਾਂ, ਜੇ ਪੰਛੀ ਦੇ ਦੋ ਪੰਖ ਹਨ ਨਾ, ਤੇ ਉਹ ਅਸਮਾਨ ਤੇ ਉੱਡ ਜਾਏਗਾ। ਤੇ ਸਤਿਗੁਰੂ ਕਹਿੰਦੇ ਨੇ ਜਦੋਂ ਤੂੰ ਆਤਮਿਕ ਅਸਮਾਨ ਵਿੱਚ ਉੱਡਣਾ ਚਾਹੁੰਦਾ ਹੈ ਨਾ, ਤੇਰੇ ਕੋਲੇ ਦੋ ਪੰਖ ਹੋਣੇ ਚਾਹੀਦੇ ਨੇ, ਸਿਮਰਨ ਤੇ ਸੇਵਾ ਦੇ। ਇਸ ਸੇਵਾ ਰਾਹੀਂ ਤੂੰ ਪ੍ਰਾਪਤ ਕਰ ਜਾਏਗਾ। ਕਿਉਂਕਿ ਗੁਰ ਕੈ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਮੈਂ ਸਹਿ, ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਤਿ ਆਵੈ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਹਿੰਦੇ ਇਹ ਜਿਹੜਾ ਸੇਵਾ ਹੈ, ਇਹ ਅਸਲ ਸੇਵਾ ਹੈ। ਜਦੋਂ ਅਸੀਂ ਆਪਣਾ ਮਨ ਗੁਰੂ ਅੱਗੇ ਸੌਂਪ ਦਿੰਦੇ ਹਾਂ, ਭੇਟਾ ਕਰ ਦਿੰਦੇ ਹਾਂ, ਇਸ ਤੋਂ ਵੱਡੀ ਸੇਵਾ ਕੋਈ ਨਹੀਂ।
ਹੁਣ ਗੁਰਬਾਣੀ ਦੇ ਵਿੱਚ ਚਾਰ ਤਰ੍ਹਾਂ ਦੀ ਸੇਵਾ ਮੰਨੀ ਗਈ ਹੈ। ਕਹਿੰਦੇ ਨੇ ਕਿ ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ ਤੇ ਸੁਰਤ ਕਰਕੇ। ਹੁਣ ਤਨ ਦੀ ਅਸੀਂ ਸੇਵਾ ਕਰਦੇ ਹਾਂ, ਜਿਵੇਂ ਅਸੀਂ ਜੋੜਿਆਂ ਦੀ ਸੇਵਾ ਕਰ ਲਈਏ, ਬਰਤਨਾਂ ਦੀ ਸੇਵਾ ਕਰ ਲਈਏ, ਭਾਂਡੇ ਮਾਂਜਣ ਦੀ ਸੇਵਾ ਕਰ ਲਈਏ। ਪਰ ਅੱਗੇ ਸਤਿਗੁਰੂ ਕਹਿੰਦੇ ਨੇ ਕਿ ਤਨ ਕਰਕੇ ਅਸੀਂ ਗੁਰੂ ਸਾਹਿਬ ਦੀ ਵੀ ਸੇਵਾ ਕਰਦੇ ਹਾਂ। ਜਦੋਂ ਅਸੀਂ ਗੁਰੂ ਘਰ ਆਉਂਦੇ ਹਾਂ ਨਾ, ਤੇ ਕਈ ਪਿਆਰ ਵਾਲੀਆਂ ਰੂਹਾਂ ਕੀ ਕਰਦੀਆਂ ਨੇ, ਗੁਰੂ ਘਰ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆ ਕੇ ਚੌਰ ਵੀ ਕਰਨ ਲੱਗ ਪੈਂਦੀਆਂ ਨੇ, ਕਿਉਂਕਿ ਇਹ ਵੀ ਸੇਵਾ ਕਰਦੀਆਂ ਨੇ ਕਿ ਕਿਉਂ ਤਨ ਕਰਕੇ। ਫਿਰ ਅੱਗੇ ਕਹਿੰਦੇ ਨੇ ਧਨ ਕਰਕੇ। ਹੁਣ ਧਨ ਕਰਕੇ ਵੀ ਅਸੀਂ ਸੇਵਾ ਕਰ ਸਕਦੇ ਹਾਂ, ਕਿਉਂਕਿ ਧਨ ਕਰਕੇ ਉਦੋਂ ਸੇਵਾ ਕੀਤੀ ਜਾਂਦੀ ਹੈ ਜਦੋਂ ਕਹਿੰਦੇ ਨੇ ਕਿ ਜੇ ਅਸੀਂ ਕਿਸੇ ਨੂੰ ਜਾਣਦੇ ਨਹੀਂ, ਕਿਸੇ ਅਸੀਂ ਮਨੁੱਖ ਨੂੰ ਪਛਾਣਦੇ ਨਹੀਂ, ਤਾਂ ਜੇ ਅਸੀਂ ਉਸ ਘਿਰੇ ਹੋਏ ਮਨੁੱਖ ਨੂੰ ਬਿਮਾਰੀ ਦੇ ਨਾਲ ਜਦੋਂ ਅਸੀਂ ਉਸ ਦਾ ਇਲਾਜ ਕਰ ਦਿੰਦੇ ਹਾਂ ਨਾ, ਪੈਸੇ ਦੇ ਕੇ ਧਨ ਨਾਲ, ਤੇ ਬੜੀ ਖੁਸ਼ੀ ਹੁੰਦੀ ਹੈ, ਮਨ ਵਿੱਚ ਆਨੰਦ ਆ ਜਾਂਦਾ ਹੈ, ਕਿਉਂਕਿ ਇਹ ਧਨ ਕਰਕੇ ਸੇਵਾ। ਜੇ ਅਸੀਂ ਲੋੜਵੰਦ ਗਰੀਬ ਦੇ ਬੱਚੇ ਨੂੰ ਪੜ੍ਹਾ ਦਈਏ ਨਾ, ਇਹ ਧਨ ਕਰਕੇ ਸੇਵਾ ਕੀਤੀ ਜਾਂਦੀ ਹੈ। ਮਨ ਕਰਕੇ ਵੀ ਸੇਵਾ ਕੀਤੀ ਜਾਂਦੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਉਦੋਂ ਜਦੋਂ ਅਸੀਂ ਗੁਰੂ ਦਾ ਹੁਕਮ ਮੰਨਦੇ ਹਾਂ। ਤਨ ਮਨ ਧਨ ਸਭ ਸੌਂਪ ਕੋ ਹੁਕਮ ਮੰਨਿਐ ਪਾਈਐ। ਜਦੋਂ ਅਸੀਂ ਤਨ ਤੇ ਮਨ ਧਨ ਸਭ ਸੌਂਪ ਗੁਰ ਕੋ, ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ। ਜਦੋਂ ਅਸੀਂ ਗੁਰੂ ਦਾ ਹੁਕਮ ਮੰਨਦੇ ਹਾਂ, ਜਦੋਂ ਅਸੀਂ ਗੁਰੂ ਦੀ ਆਗਿਆ ਮੰਨਦੇ ਹਾਂ, ਫਿਰ ਸਾਡੀ ਸੇਵਾ ਸਫਲ ਹੋ ਜਾਂਦੀ ਹੈ। ਕਿਉਂਕਿ ਕਹਿੰਦੇ ਨੇ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਚਿੱਤ ਲਾ ਕੇ ਤੂੰ ਇਹਨੂੰ ਸੇਵਾ ਨੂੰ ਕਰ, ਨਾਮ ਪਦਾਰਥ ਪਾਈਐ ਚਿੰਤ ਵਸੇ ਮਨ ਆਏ। ਕਿਉਂਕਿ ਫਿਰ ਤੂੰ ਨਾਮ ਪਦਾਰਥ ਪ੍ਰਾਪਤ ਕਰ ਲਏਗਾ। ਨਾਮ ਪਦਾਰਥ ਕੀ ਹੈ? ਨਾਮ ਪਦਾਰਥ ਹੈ ਜਿਹੜਾ ਧਨ ਅਸੀਂ ਇਕੱਠਾ ਕਰਦੇ ਹਾਂ, ਕਿਉਂਕਿ ਬਾਹਰੀ ਤੌਰ ਤੇ ਇਕੱਠਾ ਕਰਦੇ ਹਾਂ, ਪਰ ਅਸੀਂ ਨਾਮ ਧਨ ਇਕੱਠਾ ਕਰਨਾ ਹੈ, ਜਿਹੜਾ ਸਾਡੇ ਨਾਲ ਚੱਲਣ ਵਾਲਾ ਹੈ, ਜਿਹੜਾ ਸਾਡਾ ਸਹਾਈ ਹੈ, ਜਿਹੜਾ ਸਾਡਾ ਸਹਾਰਾ ਹੈ, ਜਿਹੜਾ ਸਾਡਾ ਆਸਰਾ ਹੈ। ਜਿਵੇਂ ਅਸੀਂ ਪਿਛਲੇ ਦੀਵਾਨਾਂ ਵਿੱਚ ਵੀ ਵਚਨ ਕੀਤੇ ਸੀ ਨਾ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨੀ ਡੂਬੈ ਤਸਕਰ।